Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਰਿਹਾ ਜਿਹੜਾ ਨਿਰੰਤਰ ਵਿਆਪਕ ਮੁਲਾਂਕਣ ਹੈ, ਉਹਦੇ ਕਿਹੜੇ-ਕਿਹੜੇ ਢੰਗ, ਸਾਧਨ ਜਾਂ ਵਿਧੀਆਂ ਨੇ। ਤੁਹਾਨੂੰ ਤਿੰਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਸ਼ਬਦ ਹੈ ਵਰਤਿਆ ਆ ਸਕਦਾ ਹੈ। CBSE ਦੁਆਰਾ ਲਗਾਤਾਰ ਵਿਆਪਕ ਮੁਲਾਂਕਣ ਦੇ ਲਈ ਕੁਝ ਜਿਹੜੇ ਢੰਗ ਤੇ ਤਕਨੀਕਾਂ ਨੇ ਉਹ ਦਿੱਤੀਆਂ ਗਈਆਂ ਨੇ ਕਿ ਕਿਹੜੀਆਂ-ਕਿਹੜੀਆਂ ਵਿਧੀਆਂ ਦੇ ਨਾਲ ਤੁਸੀਂ ਵਿਦਿਆਰਥੀਆਂ ਦਾ ਜਿਹੜਾ ਨਿਰੰਤਰ ਤੇ ਜਿਹੜਾ ਵਿਆਪਕ ਮੁਲਾਂਕਣ ਹੈ ਉਹ ਕਰ ਸਕਦੇ ਹੋ। ਸਭ ਤੋਂ ਪਹਿਲਾਂ ਹੈ ਰਜੇ ਪੋਰਟਫੋਲੀਓ। ਵਿਦਿਆਰਥੀਆਂ ਦੁਆਰਾ, ਇਹ ਸ਼ਾਰਟ ਨੋਟ ਦੇ ਵਿੱਚ ਵੀ ਆ ਜਾਂਦੇ ਨੇ, ਠੀਕ ਹੈ ਜੀ, ਜਿਵੇਂ ਕਿ ਚੈੱਕ ਲਿਸਟ ਕੀ ਹੈ, ਪ੍ਰੀਖਣ ਸੂਚੀ, ਪੋਰਟਫੋਲੀਓ ਤੇ ਹੋਰ ਜਿਹੜਾ ਸਾਰਾ ਅਸੀਂ ਇਹਦੇ ਵਿੱਚ ਡਿਸਕਸ ਕਰਾਂਗੇ, ਉਹਨੂੰ ਐਜ ਸ਼ਾਰਟ ਨੋਟ ਵੀ ਚੰਗੀ ਤਰ੍ਹਾਂ ਕਰ ਲਿਓ। ਪੋਰਟਫੋਲੀਓ ਕੀ ਹੁੰਦਾ ਹੈ? ਵਿਦਿਆਰਥੀਆਂ ਦੁਆਰਾ ਕੀਤੇ ਗਏ ਕੰਮ ਦਾ ਸਾਰਥਕ, ਸਾਰਥਕ ਭਾਵ ਜਿਹਦਾ ਕੋਈ ਨਾ ਕੋਈ ਅਰਥ ਹੋਵੇ, ਠੀਕ ਹੈ ਜੀ, ਤੇ ਆਯੋਜਿਤ ਵੀ ਹੁੰਦਾ ਇਹ, ਭਾਵ ਸੰਗਠਿਤ, ਜਿਹਨੂੰ ਅਸੀਂ ਪਹਿਲਾਂ ਤੋਂ ਹੀ ਪੂਰਾ ਪਲਾਨ ਕਰਦੇ ਹਾਂ, ਤੇ ਵਿਵਸਥਿਤ ਸੰਗ੍ਰਹਿ ਹੁੰਦੇ ਨੇ। ਇਹ ਵਿਦਿਆਰਥੀਆਂ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ, ਹੁਣ ਵਿਦਿਆਰਥੀ ਦੇਖੋ ਹਰ ਕੰਮ ਦੇ ਲਈ ਆਪਣੀ ਕੋਸ਼ਿਸ਼ ਕਰਦੇ ਨੇ, ਪ੍ਰਗਤੀ ਉਹਨਾਂ ਦੀ ਕੀ ਹੈ, ਪ੍ਰੋਗਰੈਸ, ਤੇ ਉਹਨਾਂ ਦੀ ਕਾਰਗੁਜ਼ਾਰੀ ਦੀ ਕਹਾਣੀ ਸਾਨੂੰ ਦੱਸਦੇ ਨੇ ਕਿ ਬੱਚੇ ਨੇ ਕਿੰਨਾ ਕਿੰਨਾ ਸਿੱਖ ਲਿਆ, ਕਿੰਨੀ ਕੁ ਇਹਨੇ ਪਹਿਲਾਂ ਦੇ ਨਾਲੋਂ ਜਿਹੜੀ ਤਰੱਕੀ ਹੈ, ਪ੍ਰਗਤੀ ਹੈ ਉਹ ਕੀਤੀ ਹੈ। ਪੋਰਟਫੋਲੀਓ ਦੀ ਵਿਸ਼ਾ ਸੂਚੀ ਦੀ ਚੋਣ ਕਰਨ, ਦਿਸ਼ਾ ਨਿਰਦੇਸ਼ਾਂ ਦੇ ਵਿਸਥਾਰ ਅਤੇ ਲਾਇਕਤਾ, ਭਾਵ ਕਿ ਕਿੰਨਾ ਕੁ ਇਹਦਾ ਫਾਇਦਾ ਹੈ, ਉਹਦੀ ਕਸੌਟੀ ਨੂੰ ਪਰਿਭਾਸ਼ਿਤ ਕਰਨ ਲਈ ਵਿਦਿਆਰਥੀ ਵੀ ਭਾਗ ਲੈਂਦੇ ਨੇ। ਪੋਰਟਫੋਲੀਓ ਦਾ ਜਿਹੜਾ ਮੁਲਾਂਕਣ ਹੈ ਉਹ ਸਿੱਖਿਅਕ ਅਤੇ ਵਿਦਿਆਰਥੀ ਸੰਯੁਕਤ ਰੂਪ ਦੇ ਵਿੱਚ ਕਰਦੇ ਨੇ, ਭਾਵ ਪੜ੍ਹਾਉਣ ਵਾਲਾ ਅਤੇ ਅਧਿਆਪਕ ਤੇ ਵਿਦਿਆਰਥੀ ਇਕੱਠੇ ਕਰਦੇ ਨੇ। ਪੋਰਟਫੋਲੀਓ ਇੱਕ ਨਿਸ਼ਚਿਤ ਸਮੇਂ ਵਿੱਚ ਵਿਦਿਆਰਥੀਆਂ ਦੀ ਤਰੱਕੀ ਅਤੇ ਕਾਰਗੁਜ਼ਾਰੀ ਦੀ ਜਾਣਕਾਰੀ ਦਿੰਦੇ ਨੇ। ਪੋਰਟਫੋਲੀਓ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੈ ਪ੍ਰਕਿਰਿਆ ਪੋਰਟਫੋਲੀਓ, ਦੂਸਰਾ ਹੈ ਪੈਦਾਵਾਰ ਪੋਰਟਫੋਲੀਓ। ਹੁਣ ਪ੍ਰਕਿਰਿਆ ਪੋਰਟਫੋਲੀਓ ਕੀ ਹੁੰਦਾ? ਇਹ ਅਧਿਆਪਕ ਅਤੇ ਵਿਦਿਆਰਥੀ ਦੇ ਕਲਾਸ ਪੱਧਰ ਦੇ ਮੁਲਾਂਕਣ ਦੇ ਉਦੇਸ਼ ਨੂੰ ਪੂਰਾ ਕਰਦਾ ਹੈ, ਭਾਵ ਕਿ ਕਲਾਸਰੂਮ ਦੇ ਵਿੱਚ ਬੱਚੇ ਨੇ ਕੀ ਕੁਝ ਸਿੱਖਿਆ, ਤੇ ਜ਼ਿਆਦਾਤਰ ਰੂਪ ਦੇ ਮੁਲਾਂਕਣ ਦੀ ਝਲਕ ਪੇਸ਼ ਕਰਦਾ ਹੈ, ਜਿਹੜੀ ਫਾਰਮੇਟਿਵ ਅਸੈਸਮੈਂਟ ਹੁੰਦੀ ਹੈ। ਹਾਲਾਂਕਿ ਇਸ ਵਿੱਚ ਜਿਹੜਾ ਗ੍ਰੇਡ ਹੈ ਛਿਮਾਹੀ, ਜਿਹਨੂੰ ਅਸੀਂ ਸਮੈਸਟਰ ਕਹਿੰਦੇ ਹਾਂ, ਤੇ ਜਾਂ ਜਿਹੜਾ ਅਕੈਡਮਿਕ ਈਅਰ ਹੈ, ਭਾਵ ਕਿ ਸਾਲ ਦੇ ਅੰਤ ਦੇ ਵਿੱਚ ਦਿੱਤੇ ਜਾਂਦੇ ਨੇ, ਤੇ ਇਹਦੇ ਵਿੱਚ ਜਿਹੜਾ ਸਮੇਟਿਵ ਅਸੈਸਮੈਂਟ ਹੈ, ਲਾਇਕ ਦੇ ਮੁਲਾਂਕਣ, ਉਹਨੂੰ ਉਹਦੇ ਗ੍ਰੇਡ ਵੀ ਸ਼ਾਮਿਲ ਕੀਤੇ ਜਾਂਦੇ ਨੇ। ਪ੍ਰਕਿਰਿਆ ਪੋਰਟਫੋਲੀਓ ਵਿੱਚ ਵਿਦਿਆਰਥੀਆਂ ਦੀ ਸਿੱਖਣ ਪ੍ਰਕਿਰਿਆ ਦੇ ਪੱਧਰਾਂ ਨੂੰ ਨੋਟ ਜਾਂ ਮੁਲਾਂਕਿਤ ਕੀਤਾ ਜਾਂਦਾ ਹੈ ਤੇ ਵਿਦਿਆਰਥੀ ਦੇ ਵਿਕਾਸ ਦੀ ਜਿਹੜੀ ਪ੍ਰਗਤੀ ਹੋ ਰਹੀ ਹੈ ਉਹਦਾ ਰਿਕਾਰਡ ਹੈ। ਹੁਣ ਪੈਦਾਵਾਰ ਪੋਰਟਫੋਲੀਓ, ਇਹ ਉਪਜ ਪੋਰਟਫੋਲੀਓ ਦਾ ਸੁਭਾਅ ਜ਼ਿਆਦਾਤਰ ਲਾਇਕ ਦੇ ਵਾਲਾ ਹੁੰਦਾ ਹੈ, ਲਾਇਕ ਦੇ ਸਮੇਟਿਵ ਅਸੈਸਮੈਂਟ ਵਾਲਾ ਹੁੰਦਾ ਹੈ ਤੇ ਇੱਕ ਤਰ੍ਹਾਂ ਦਾ ਵੱਡਾ ਮੁਲਾਂਕਣ ਹੁੰਦਾ ਹੈ ਤੇ ਇਸ ਗੱਲ ਦਾ ਮੁਲਾਂਕਣ ਕਰਦਾ ਕਿ ਵਿਦਿਆਰਥੀਆਂ ਨੇ ਕਿਸ ਸੀਮਾ ਤੱਕ ਜਿਹੜੇ ਉਦੇਸ਼ ਨੇ ਉਹ ਹਾਸਲ ਕਰ ਲਏ ਨੇ ਤੇ ਉਹ ਕੰਮ ਕਰਨ ਦੇ ਵਿੱਚ ਕਿੰਨੇ ਮਾਹਿਰ ਹੋ ਗਏ ਨੇ।
ਤੇ ਕਿਸੇ ਖਾਸ ਗਤੀ ਢੰਗ ਵਿੱਚ ਸਰਵੋਤਮ ਕੀ ਕਰ ਸਕਦੇ ਹਨ, ਕਿ ਵਧੀਆ ਉਹ ਕੀ ਕਰ ਸਕਦੇ ਹਨ। ਦੂਸਰਾ ਹੈ ਪ੍ਰੀਖਣ ਸੂਚੀ, ਚੈੱਕ ਲਿਸਟ। ਚੈੱਕ ਲਿਸਟ ਦੇ ਨਾਂ ਤੋਂ ਹੀ ਸਾਨੂੰ ਕਲੀਅਰ ਹੈ ਕਿ ਇੱਕ ਲਿਸਟ ਜਾਂ ਸੂਚੀ ਹੁੰਦੀ ਹੈ ਜੋ ਚੀਜ਼ਾਂ ਜਾਂ ਵਿਦਿਆਰਥੀਆਂ ਦੇ ਵਿਵਹਾਰ ਦੇ ਪੱਖਾਂ ਜਾਂ ਅਧਿਆਪਕ ਵੱਲੋਂ ਦਿੱਤੇ ਗਏ ਕੰਮ ਦੇ ਗੁਣਾਂ ਆਦਿ ਦੀ ਹੋ ਸਕਦੀ ਹੈ। ਤੇ ਦਿੱਤੇ ਹੋਏ ਪੱਖ ਜਿਨ੍ਹਾਂ ਦੇ ਅੱਗੇ ਹਾਂ ਜਾਂ ਨਾ ਲਿਖਿਆ ਹੁੰਦਾ, ਤੇ ਅਧਿਆਪਕ ਨੇ ਹਰ ਪੱਖ ਅਨੁਸਾਰ ਬੱਚੇ ਦਾ ਨਿਰੀਖਣ ਕਰਕੇ ਹਾਂ ਜਾਂ ਨਾ ਤੇ ਟਿਕ ਕਰਨਾ ਹੁੰਦਾ। ਤੇ ਕੰਮ ਜਿਹੜਾ ਬੱਚੇ ਦੇ ਕੀਤੀ ਹੁੰਦੀ ਪਰਫਾਰਮੈਂਸ, ਉਹਦਾ ਨਿਰੀਖਣ ਕਰਨ ਤੇ ਵਿਦਿਆਰਥੀਆਂ ਦੇ ਕੀਤੇ ਕੰਮ ਦੀ ਪ੍ਰਗਤੀ ਨੂੰ ਦੇਖਣ ਦੇ ਲਈ ਇਹਨੂੰ ਵਰਤਿਆ ਜਾਂਦਾ ਹੈ। ਤੇ ਕੰਮ ਦੇ ਨਿਸ਼ਚਿਤ ਪੈਮਾਨਿਆਂ ਤੱਕ ਪਹੁੰਚਣ ਦੀ ਵਿਦਿਆਰਥੀਆਂ ਦੀ ਸਮਰੱਥਾ ਨੂੰ ਅੰਕਣ ਦੇ ਵਿੱਚ, ਭਾਵ ਕਿ ਦੇਖਣ ਦੇ ਵਿੱਚ ਮਦਦ ਕਰਦੀ ਹੈ। ਹੁਣ ਚੈੱਕ ਲਿਸਟ ਬਣਾਉਣਾ, ਇਹ ਖਾਸ ਸੰਚਾਰ ਲਈ ਕਿਸੇ ਖਾਸ ਕਾਰਜ ਦੇ ਵੱਖ-ਵੱਖ ਭਾਗਾਂ ਦੀ ਜਾਣਕਾਰੀ ਲੈਣਾ ਅਤੇ ਹੋਰ ਮੰਗਾਂ ਨੂੰ ਸ਼ਾਮਿਲ ਕਰਨਾ, ਇਹਨਾਂ ਦੀ ਸੂਚੀ ਤਿਆਰ ਕਰਨਾ ਅਤੇ ਹਾਂ ਜਾਂ ਨਾ ਦੇ ਨਿਸ਼ਾਨ ਲਗਾਉਣ ਦੇ ਲਈ ਕਾਲਮ ਬਣਾਉਣੇ ਆ। ਇੱਕ ਰਜੇ ਉਦਾਹਰਨ ਮੈਂ ਤੁਹਾਨੂੰ ਦਿਖਾ ਰਹੀ ਹਾਂ ਚੈੱਕ ਲਿਸਟ ਦੀ। ਤੇ ਵਿਦਿਆਰਥੀ ਨੂੰ ਵਿਸ਼ੇ ਦੀ ਸਹੀ ਜਾਣਕਾਰੀ ਹੈ, ਹਾਂ ਜਾਂ ਨਾ, ਠੀਕ ਹੈ ਜੀ। ਜੇ ਹਾਂ ਤਾਂ ਹਾਂ ਤੇ ਟਿਕ ਹੋ ਜਾਏਗਾ, ਨਾ ਤਾਂ ਨਾ ਤੇ ਟਿਕ ਹੋ ਜਾਏਗਾ। ਵਿਦਿਆਰਥੀ ਨੇ ਮੰਨਣ ਲਾਇਕ ਦਲੀਲਾਂ ਦਿੱਤੀਆਂ ਹਨ, ਉਹਦੇ ਅਕੋਰਡਿੰਗ। ਦਿੱਤੀ ਗਈ ਦਲੀਲ ਦਾ ਸਹੀ ਜਵਾਬ ਦਿੱਤਾ ਗਿਆ ਹੈ, ਉਹਦੇ ਅਕੋਰਡਿੰਗ। ਵਿਦਿਆਰਥੀ ਨੇ ਆਲੋਚਨਾ ਨੂੰ ਸਕਾਰਾਤਮਕ ਰੂਪ ਵਿੱਚ ਲਿਆ, ਹਾਂ ਜਾਂ ਨਾ, ਠੀਕ ਹੈ ਜੀ। ਪਰ ਜਿਹੜੀ ਚੈੱਕਲਿਸਟ ਹੈ ਸਾਨੂੰ ਸੀਮਤ ਜਾਣਕਾਰੀ ਦਿੰਦੀ ਹੈ ਤੇ ਵਿਦਿਆਰਥੀ ਨੇ ਕਿਸੇ ਖਾਸ ਪ੍ਰਦਰਸ਼ਨ ਦੀ ਜਿਹੜੀ ਜਾਣਕਾਰੀ ਉਹ ਨਹੀਂ ਦਿੰਦੀ। ਹੁਣ ਤੀਸਰਾ ਹੈ ਰਾਜੇ ਸਿਰਲੇਖ, ਰੂਬਰਿਕਸ ਵਰਡ ਤੁਸੀਂ ਨੇ ਸੁਣਿਆ। ਸਿਰਲੇਖ ਮਿੱਥੇ ਗਏ ਪੈਮਾਨੇ ਅਨੁਸਾਰ ਕਿਸੇ ਕਾਰਗੁਜ਼ਾਰੀ ਨੂੰ ਮਾਪਣ ਦੇ ਵਿੱਚ ਸਹਾਇਤਾ ਕਰਦੇ ਨੇ। ਸਿਰਲੇਖ ਉਹਨਾਂ ਮਾਨਕਾਂ ਦੇ ਨਾਲ ਵਰਤੇ ਜਾਂਦੇ ਨੇ ਜਿਨ੍ਹਾਂ ਅਨੁਸਾਰ ਵਿਦਿਆਰਥੀ ਦੀ ਜਿਹੜੀ ਕਾਰਗੁਜ਼ਾਰੀ ਉਹਦੀ ਪਰਖ ਕੀਤੀ ਜਾਂਦੀ ਹੈ। ਸਿਰਲੇਖ ਮੁੱਖ ਤੌਰ ਤੇ ਉਹਨਾਂ ਕੰਮਾਂ ਨੂੰ ਅੰਕਣ ਦੇ ਲਈ ਜਾਂ ਦੇਖਣ ਦੇ ਲਈ ਇਸਤੇਮਾਲ ਕੀਤੇ ਜਾਂਦੇ ਨੇ ਜਿਨ੍ਹਾਂ ਵਿੱਚ ਵਿਦਿਆਰਥੀਆਂ ਵੱਲੋਂ ਕੁਝ ਸਿਰਜਿਆ ਗਿਆ ਹੋਵੇ, ਭਾਵ ਕਿ ਕੁਝ ਬਣਾਇਆ ਗਿਆ ਹੋਵੇ, ਕ੍ਰੀਏਟ ਕੀਤਾ ਗਿਆ ਹੋਵੇ। ਤੇ ਸੰਭਵ ਹੈ ਕਿ ਕਈ ਕੰਮਾਂ ਦੇ ਲਈ ਇੱਕ ਸਧਾਰਨ ਸਿਰਲੇਖ ਬਣਾਇਆ ਜਾ ਸਕਦਾ ਹੈ, ਪਰ ਮੁਲਾਂਕਣ ਉਦੋਂ ਹੀ ਪੂਰਾ ਠੀਕ ਗਿਣਿਆ ਜਾਵੇਗਾ ਜਦ ਸਿੱਖਿਅਕ ਟੀਚੇ ਨੂੰ ਮੁੱਖ ਟੀਚੇ ਅਸੀਂ ਦੇਖਾਂਗੇ ਵੀ ਉਹਨੇ ਪ੍ਰਾਪਤ ਕਰ ਲਏ ਨੇ ਜਾਂ ਨਹੀਂ ਪ੍ਰਾਪਤ ਕੀਤੇ। ਉਦੋਂ ਹੀ ਅਸੀਂ ਮੁਲਾਂਕਣ ਨੂੰ ਪੂਰਾ ਠੀਕ ਗਿਣਾਂਗੇ ਜਦੋਂ ਜਿਹੜੇ ਸਿੱਖਿਅਕ ਟੀਚੇ ਨੇ ਉਹਨਾਂ ਨੂੰ ਅਸੀਂ ਦੇਖਾਂਗੇ ਕਿ ਪੂਰਾ ਕਰ ਲਿਆ ਗਿਆ ਹੈ ਜਾਂ ਨਹੀਂ ਕੀਤਾ ਗਿਆ। ਨੈਕਸਟ ਹੈ ਪ੍ਰੋਜੈਕਟ। ਪ੍ਰੋਜੈਕਟ ਕੰਮ ਵਿੱਚ ਕਿਸੇ ਸਮੇਂ ਅੰਤਰਾਲ ਵਿੱਚ ਹੋਈਆਂ ਗਤੀਵਿਧੀ ਨਾਲ ਜੁੜਿਆ ਦਸਤਾਵੇਜ਼ ਇਕੱਠਾ ਕੀਤਾ ਜਾਂਦਾ ਤੇ ਫਿਰ ਉਸ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ। ਤੇ ਇਸ ਵਿੱਚ ਵਿਦਿਆਰਥੀਆਂ ਨੂੰ ਆਪਣੇ ਵਿਸ਼ੇ ਨਾਲ ਜਿਹੜੇ ਜੁੜੇ ਹੋਏ ਕੰਮ ਨੇ ਉਹ ਦਿੱਤੇ ਜਾਂਦੇ ਨੇ, ਭਾਵ ਕਿ ਵਿਸ਼ੇ ਦੇ ਨਾਲ ਸੰਬੰਧਿਤ ਕੰਮ ਦਿੱਤੇ ਜਾਂਦੇ ਨੇ ਜਿਸ ਨੂੰ ਨਿਸ਼ਚਿਤ ਸਮੇਂ ਵਿੱਚ ਪੂਰਾ ਕਰਦੇ ਨੇ। ਵਿਦਿਆਰਥੀਆਂ ਨੂੰ ਆਪਣੇ ਅਸਲ ਜੀਵਨ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਜਾਂ ਅਸਲ ਜੀਵਨ ਤੋਂ ਜਾਣੂ ਕਰਵਾਉਣ ਦਾ ਇੱਕ ਵਧੀਆ ਤਰੀਕਾ ਨੇ ਪ੍ਰੋਜੈਕਟ। ਤੇ ਆਮ ਤੌਰ ਤੇ ਇੱਕ ਜਾਂ ਇੱਕ ਤੋਂ ਵੱਧ ਵਿਦਿਆਰਥੀਆਂ ਨੂੰ ਵੀ ਦਿੱਤੇ ਜਾ ਸਕਦੇ ਨੇ, ਭਾਵ ਕਿ ਇੱਕ ਬੱਚਾ ਜਾਂ ਗਰੁੱਪ ਨੂੰ ਵੀ ਦਿੱਤੇ ਜਾ ਸਕਦੇ ਨੇ।
ਪ੍ਰੋਜੈਕਟ ਕੰਮ ਵਿਦਿਆਰਥੀਆਂ ਨੂੰ ਅਸਲ ਜੀਵਨ ਤੋਂ ਵਾਕਫ ਕਰਾਉਣ ਦੇ ਲਈ, ਜਾਣੂ ਕਰਾਉਣ ਦੇ ਲਈ ਕਾਫੀ ਫਾਇਦੇਮੰਦ ਹੁੰਦਾ ਹੈ ਤੇ ਪ੍ਰੋਜੈਕਟ ਨਾਲ ਵਿਦਿਆਰਥੀ ਉਹਨਾਂ ਹਾਲਤਾਂ ਤੋਂ ਜਾਣੂ ਹੋ ਜਾਂਦੇ ਨੇ ਜਿਨ੍ਹਾਂ ਵਿੱਚ ਉਹ ਆਪਣੀ ਪੜ੍ਹਾਈ ਦਾ ਇਸਤੇਮਾਲ ਵੀ ਕਰ ਸਕਦੇ ਨੇ। ਸਕੂਲ ਪੱਧਰ 'ਤੇ ਵਿਦਿਆਰਥੀਆਂ ਨੂੰ ਕਈ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਦਿੱਤੇ ਜਾ ਸਕਦੇ ਨੇ, ਜਿਸ ਤਰ੍ਹਾਂ ਕੋਈ ਕੋਸ਼ ਬਣਾਉਣਾ, ਕੋਸ਼ ਮੀਨਜ਼ ਜਿਵੇਂ ਡਿਕਸ਼ਨਰੀ ਟਾਈਪ, ਕੋਈ ਮਾਡਲ ਬਣਾਉਣਾ। ਤੇ ਇਹ ਪ੍ਰੋਜੈਕਟ ਕਿਸੇ ਇੱਕ ਜਾਂ ਕੰਮ ਦੇ ਵਿਸ਼ਿਆਂ ਦੇ ਨਾਲ ਸੰਬੰਧਿਤ ਹੋ ਸਕਦੇ ਨੇ, ਮਤਲਬ ਕਿਸੇ ਇੱਕ ਜਾਂ ਜਿਹੜੇ ਕੋਈ ਹੋਰ ਕੰਮ ਦੇ ਵਿਸ਼ੇ ਨੇ ਉਹਨਾਂ ਦੇ, ਜੋ ਉਹਨਾਂ ਨੂੰ ਪੜ੍ਹਾਏ ਜਾ ਰਹੇ ਨੇ, ਜਾਂ ਉਹਨਾਂ ਦੇ ਲਾਈਫ ਦੇ ਵਿੱਚ ਕੰਮ ਆਉਣ ਵਾਲਾ ਕੋਈ ਵੀ ਟੋਪਿਕ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਇਹਨਾਂ ਪ੍ਰੋਜੈਕਟਾਂ ਵਿੱਚ ਵਿਦਿਆਰਥੀ ਅਸਲ ਜੀਵਨ ਵਿੱਚ ਜਾ ਕੇ ਕੰਮ ਕਰਦੇ ਨੇ ਤੇ ਉਹਨਾਂ ਹਾਲਤਾਂ ਨੂੰ ਸਮਝਦੇ ਨੇ, ਫਿਰ ਆਪਣੀ ਮਿੱਥੀ ਗਈ ਪੜ੍ਹਾਈ ਨੂੰ ਉਹਨਾਂ ਹਾਲਤਾਂ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਵਿੱਚ ਇਸਤੇਮਾਲ ਕਰਦੇ ਨੇ। ਹੁਣ ਅੱਗੇ ਹੈ ਸਵਾਲ ਜਵਾਬ। ਪ੍ਰਸ਼ਨ ਪੁੱਛਣਾ ਮੁਲਾਂਕਣ ਦਾ ਇੱਕ ਉੱਤਮ ਢੰਗ ਹੈ। ਉੱਤਮ ਮੀਨ ਸਭ ਤੋਂ ਵਧੀਆ ਢੰਗ ਹੈ। ਇਹ ਪ੍ਰਸ਼ਨ ਪੜ੍ਹਾਈ ਦੇ ਕਿਸੇ ਉਦੇਸ਼ ਨਾਲ ਜੁੜੇ ਹੋਣੇ ਚਾਹੀਦੇ ਨੇ, ਭਾਵ ਕਿ ਜਦੋਂ ਅਧਿਆਪਕ ਪੜ੍ਹਾ ਰਿਹਾ ਹੈ ਤਾਂ ਉਸ ਟੌਪਿਕ ਦੇ ਨਾਲ ਸੰਬੰਧਿਤ ਵੀ ਹੋ ਸਕਦੇ ਹਨ। ਅਧਿਆਪਕ ਵਿਦਿਆਰਥੀਆਂ ਤੋਂ ਇਹ ਜਾਣਨ ਦੇ ਲਈ ਪ੍ਰਸ਼ਨ ਪੁੱਛਦੇ ਨੇ ਕਿ ਉਹਨਾਂ ਨੂੰ ਕੀ ਜਾਣਕਾਰੀ ਹੈ, ਉਹ ਕੀ ਕਰ ਸਕਦੇ ਨੇ। ਪ੍ਰਸ਼ਨ ਉੱਤਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਵਿਦਿਆਰਥੀਆਂ ਦੇ ਗਿਆਨ ਦਾ ਮੁਲਾਂਕਣ ਕਰਦੇ ਨੇ ਤੇ ਊਰਜਾ ਤੇ ਸਮੇਂ ਦੇ ਪੱਖੋਂ ਵੀ ਲਾਭਕਾਰੀ ਨੇ। ਇਹਦੇ ਨਾਲ ਊਰਜਾ ਤੇ ਜਿਹੜਾ ਸਮਾਂ ਉਹਦੀ ਬੱਚਤ ਹੁੰਦੀ ਹੈ। ਇਹਨਾਂ ਦੀ ਮਦਦ ਨਾਲ ਵਿਦਿਆਰਥੀਆਂ ਦੇ ਅਸੀਂ ਕਈ ਪੱਖਾਂ ਦਾ ਮੁਲਾਂਕਣ ਕਰ ਸਕਦੇ ਹਾਂ। ਪ੍ਰਸ਼ਨ ਪੁੱਛਣ ਵਾਸਤੇ ਅਧਿਆਪਕ ਨੂੰ ਕਿਸੇ ਖਾਸ ਤਰ੍ਹਾਂ ਦੀ ਜਿਹੜੀ ਕੋਈ ਸਮਾਂ ਸਾਰਣੀ ਹੈ ਉਹਦੀ ਜ਼ਰੂਰਤ ਨਹੀਂ ਪੈਂਦੀ, ਭਾਵ ਕਿ ਜਮਾਤ ਦੇ ਵਿੱਚ ਹੀ ਜਿਹੜੇ ਸਵਾਲ ਜਵਾਬ ਕਰਕੇ ਅਧਿਆਪਕ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਪਤਾ ਲਗਾ ਸਕਦਾ ਹੈ। ਹੁਣ ਪ੍ਰਸ਼ਨ ਕਈ ਮੌਕਿਆਂ 'ਤੇ ਪੁੱਛ ਸਕਦਾ ਅਧਿਆਪਕ, ਜਿਵੇਂ ਕਿ ਪਾਠ ਦੀ ਸ਼ੁਰੂਆਤ ਵੇਲੇ, ਪਾਠ ਦਾ ਵਿਕਾਸ ਕਰਨ ਦੇ ਸਮੇਂ, ਜਿਵੇਂ ਕਿ ਸ਼ੁਰੂ ਕਰ ਲਿਆ ਉਸ ਤੋਂ ਪਹਿਲਾਂ, ਠੀਕ ਹੈ ਜੀ, ਸ਼ੁਰੂ ਕਰਨ ਤੋਂ ਪਹਿਲਾਂ ਇਹ ਅਧਿਆਪਕ ਪਾਠ ਅੱਗੇ ਪੜ੍ਹਾਉਂਦਾ ਜਾ ਰਿਹਾ ਉਹਦੇ ਵਿੱਚ, ਫਿਰ ਜਦੋਂ ਦੁਹਰਾਈ ਕਰਨੀ ਉਹਦੇ ਵਿੱਚ, ਫਿਰ ਪੂਰਵ ਗਿਆਨ ਦੀ ਪ੍ਰੀਖਿਆ ਕਰਨੀ ਆ ਉਸ ਟਾਈਮ। ਅੱਗੇ ਛੇਵਾਂ ਹੈ ਗੱਲਬਾਤ। ਛੇਵੀਂ ਵਿਧੀ ਗੱਲਬਾਤ ਵਾਰਤਾਲਾਪ। ਸਿੱਖਣ ਬਾਰੇ ਗੱਲਬਾਤ ਵਿਦਿਆਰਥੀਆਂ ਵਿੱਚ ਆਪਸੀ ਤਾਲਮੇਲ ਵਧਾਉਣ ਦੇ ਲਈ ਜਾਂ ਬਣਾਉਣ ਦੇ ਲਈ ਬਹੁਤ ਹੀ ਲਾਜ਼ਮੀ ਹੁੰਦੀ ਹੈ, ਕਿਉਂਕਿ ਜੇਕਰ ਬੱਚੇ ਬੱਚੇ ਨਾਲ ਜਾਂ ਬੱਚੇ ਅਧਿਆਪਕ ਨਾਲ, ਅਧਿਆਪਕ ਬੱਚਿਆਂ ਨਾਲ ਗੱਲਬਾਤ ਕਰਨਗੇ ਤਾਂ ਹੀ ਜਿਹੜੇ ਸਿੱਖਣ ਦੇ ਉਦੇਸ਼ ਨੇ ਉਹਨਾਂ ਨੂੰ ਅਸੀਂ ਪੂਰਾ ਕਰ ਸਕਦੇ ਹਾਂ। ਸਿੱਖਣ ਕਿਰਿਆ ਦੇ ਦੌਰਾਨ ਵਿਦਿਆਰਥੀ ਕਈ ਕਾਰਨਾਂ ਅਤੇ ਉਦੇਸ਼ਾਂ ਨੂੰ ਪੂਰਾ ਕਰਨ ਦੇ ਲਈ ਅਧਿਆਪਕ ਅਤੇ ਸਹਿਪਾਠੀਆਂ ਦੇ ਨਾਲ ਗੱਲਬਾਤ ਕਰਦੇ ਨੇ। ਅਧਿਆਪਕ ਵਿਦਿਆਰਥੀਆਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਦਿਮਾਗ ਵਿੱਚ ਚੱਲ ਰਹੇ ਵਿਚਾਰਾਂ ਨੂੰ ਪੜ੍ਹ ਸਕਦਾ ਕਿ ਬੱਚੇ ਇਸ ਬਾਰੇ ਕੀ ਸੋਚ ਰਹੇ ਨੇ ਤੇ ਉਹਨਾਂ ਦੇ ਅਨੁਸਾਰ ਉਹਨਾਂ ਦਾ ਜਿਹੜਾ ਮੁਲਾਂਕਣ ਉਹ ਕਰ ਸਕਦਾ। ਪੜ੍ਹਾਈ ਦੇ ਦੌਰਾਨ ਕਈ ਇਸ ਤਰ੍ਹਾਂ ਦੇ ਮੌਕੇ ਆਉਂਦੇ ਨੇ ਜਿਹਦੇ ਵਿੱਚ ਵਿਦਿਆਰਥੀ ਆਪਣੇ ਆਪ ਦਾ ਪ੍ਰਗਟਾਵਾ ਨਹੀਂ ਕਰ ਸਕਦੇ। ਹੁਣ ਜਿਵੇਂ ਕਿ ਇਮੋਸ਼ਨਲ ਲੈਵਲ ਬੱਚਿਆਂ ਦਾ ਕਿਹੋ ਜਿਹਾ, ਤਾਂ ਉਹਦੇ ਬਾਰੇ ਬੱਚੇ ਆਪਣੇ ਆਪ ਨਹੀਂ ਦੱਸ ਸਕਦੇ, ਉਹਨਾਂ ਦਾ ਪ੍ਰਗਟਾਵਾ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਸਮੇਂ 'ਤੇ ਗੱਲਬਾਤ ਮੁਲਾਂਕਣ ਦਾ ਇੱਕ ਵਧੀਆ ਸਾਧਨ ਹੋ ਸਕਦੀ ਹੈ। ਤੇ ਇੱਕ ਅਧਿਆਪਕ ਕਿਸੇ ਇੱਕ ਵਿਦਿਆਰਥੀ ਨਾਲ ਇਕੱਲੇ ਜਾਂ ਸਮੂਹ ਦੇ ਵਿੱਚ ਜਾਂ ਫਿਰ ਵਿਦਿਆਰਥੀ ਸਮੂਹ ਦੇ ਵਿੱਚ ਗੱਲਬਾਤ ਕਰ ਸਕਦਾ ਹੈ। ਭਾਵੇਂ ਇਹਦੇ ਵਿੱਚ ਕੋਈ ਇਹ ਨਹੀਂ ਹੈ ਵੀ ਪਰਟੀਕੂਲਰ ਇੱਕ ਬੱਚੇ ਨਾਲ ਹੀ ਗੱਲ ਕਰਨੀ ਹੈ, ਸਾਰੇ ਗਰੁੱਪ ਦੇ ਨਾਲ ਗੱਲ ਵੀ ਕੀਤੀ ਜਾ ਸਕਦੀ ਹੈ, ਪੂਰੀ ਕਲਾਸ ਨਾਲ ਵੀ ਕੀਤੀ ਜਾ ਸਕਦੀ ਹੈ, ਕਿਸੇ ਇੱਕ ਬੱਚੇ ਨਾਲ ਵੀ ਕੀਤੀ ਜਾ ਸਕਦੀ ਹੈ। ਇਸ ਨਾਲ ਵਿਦਿਆਰਥੀ ਦਾ ਇਕੱਲੇ ਜਾਂ ਸਮੂਹ ਵਿੱਚ ਵਿਵਹਾਰ ਦਾ ਜਿਹੜਾ ਅਧਿਐਨ ਉਹ ਅਸੀਂ ਕਰ ਸਕਦੇ ਹਾਂ ਕਿ ਬੱਚਾ ਗਰੁੱਪ ਦੇ ਵਿੱਚ ਕਿਸ ਤਰੀਕੇ ਨਾਲ ਗੱਲ ਕਰ ਰਿਹਾ ਸੀ ਤੇ ਜਦੋਂ ਇਕੱਲੇ ਬੱਚੇ ਨਾਲ ਗੱਲ ਕੀਤੀ ਜਾ ਰਹੀ ਹੈ ਤਾਂ ਉਹ ਕਿਸ ਤਰੀਕੇ ਨਾਲ ਗੱਲ ਕਰ ਰਿਹਾ, ਅਸੀਂ ਉਹ ਜਿਹੜੀਆਂ ਇਮੋਸ਼ਨਸ ਨੇ ਉਹਨਾਂ ਨੂੰ ਦੇਖ ਸਕਦੇ ਹਾਂ।
ਵਿਦਿਆਰਥੀ ਨਾਲ ਜਦੋਂ ਗੱਲਬਾਤ ਕਰਨੀ ਹੈ ਤਾਂ ਕਿਸੇ ਵਿਸ਼ੇ ਜਾਂ ਆਪਣੇ ਸਹਿਪਾਠੀਆਂ ਬਾਰੇ ਵਿਚਾਰਾਂ ਦਾ ਅਧਿਐਨ ਕੀਤਾ ਜਾ ਸਕਦਾ ਅਤੇ ਇਹਨਾਂ ਵਿਚਾਰਾਂ ਨੂੰ ਸਮਝ ਕੇ ਵਿਦਿਆਰਥੀ ਦੀ ਜਿਹੜੀ ਜ਼ਿੰਦਗੀ ਬਾਰੇ ਕੌਸ਼ਲ ਨੇ, ਉਹਨਾਂ ਨੂੰ ਸਮਝ ਕੇ ਵਿਕਸਿਤ ਕੀਤਾ ਜਾ ਸਕਦਾ ਕਿ ਵਿਦਿਆਰਥੀ ਕੀ ਸੋਚਦਾ। ਨੈਕਸਟ ਹੈ ਜੀ ਘਟਨਾਵਾਂ ਦਾ ਰਿਕਾਰਡ। ਕਿਸੇ ਵਿਦਿਆਰਥੀ ਦੇ ਨਾਲ ਜੁੜੀਆਂ ਘਟਨਾਵਾਂ ਦੇ ਰਿਕਾਰਡ ਤੋਂ ਉਸ ਵਿਦਿਆਰਥੀ ਦੇ ਵਿਵਹਾਰ, ਕੌਸ਼ਲ ਅਤੇ ਉਹਦਾ ਜਿਹੜਾ ਅਧਿਗਮ, ਭਾਵ ਕਿ ਸਿੱਖਣ ਦਾ ਅਧਿਐਨ ਅਸੀਂ ਕਰ ਸਕਦੇ ਹਾਂ। ਇਹ ਰਿਕਾਰਡ ਵਿਦਿਆਰਥੀ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਹੁੰਦੇ ਨੇ। ਜਿਵੇਂ ਹੁਣ ਦੇਖੋ, ਬੱਚਾ ਇੱਕ ਸਾਲ ਪੜ੍ਹਿਆ ਤਾਂ ਉਹਦਾ ਪੂਰਾ ਜਿਹੜਾ ਰਿਕਾਰਡ ਹੈ ਸਕੂਲ ਦੇ ਵਿੱਚ ਹੋਏਗਾ। ਕਿਸੇ ਸਕੂਲ ਦੇ ਵਿੱਚ ਉਹਨੇ 10 ਸਾਲ ਲਾਏ ਨੇ, 12 ਸਾਲ ਲਾਏ ਨੇ, ਤਾਂ ਪੂਰਾ ਜਿਹੜਾ ਰਿਕਾਰਡ ਹੈ ਉਹ ਉੱਥੋਂ ਮਿਲ ਸਕਦਾ। ਹੁਣ ਕਿਉਂਕਿ ਜਦੋਂ ਬੱਚਾ ਇੰਨਾ ਟਾਈਮ ਇੱਕ ਸਕੂਲ ਦੇ ਵਿੱਚ ਪੜ੍ਹ ਰਿਹਾ ਤਾਂ ਉਹਦੇ ਨਾਲ ਸੰਬੰਧਿਤ ਚੰਗੀਆਂ ਮਾੜੀਆਂ ਜਿਹੜੀਆਂ ਘਟਨਾਵਾਂ ਨੇ, ਉਹਨੇ ਕਿਹੜੀ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕੀਤਾ, ਪੜ੍ਹਨ ਦੇ ਵਿੱਚ ਕਿਸ ਤਰ੍ਹਾਂ ਦਾ ਸੀ, ਜਾਂ ਹੋਰ ਬਿਹੇਵੀਅਰ ਕਿਸ ਤਰ੍ਹਾਂ ਦਾ ਸੀ, ਸਾਰਾ ਜਿਹੜਾ ਰਿਕਾਰਡ ਹੈ ਸਕੂਲ ਦੇ ਕੋਲ ਮੌਜੂਦ ਹੁੰਦਾ ਹੈ। ਅਤੇ ਇਹ ਰਿਕਾਰਡ ਵਿਦਿਆਰਥੀ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਹੁੰਦੇ ਹਨ। ਇਸ ਤਰ੍ਹਾਂ ਦੇ ਰਿਕਾਰਡ ਵਿਦਿਆਰਥੀ ਨਾਲ ਜੁੜੇ ਕਈ ਤਰ੍ਹਾਂ ਦੀ ਸਾਨੂੰ ਜਿਹੜੀ ਜਾਣਕਾਰੀ ਨੇ ਉਹ ਵੀ ਦਿੰਦੇ ਨੇ। ਇਸ ਨਾਲ ਵਿਦਿਆਰਥੀ ਦੇ ਸਿੱਖਣ ਬਾਰੇ ਜਿਹੜੀਆਂ ਮੁਸ਼ਕਲਾਂ ਨੇ, ਸਾਨੂੰ ਉਹਨਾਂ ਬਾਰੇ ਵੀ ਪਤਾ ਲੱਗ ਸਕਦਾ ਹੈ ਅਤੇ ਨਾਲ ਹੀ ਭਵਿੱਖ ਵਿੱਚ ਵਿਦਿਆਰਥੀਆਂ ਲਈ ਸਿੱਖਿਆ ਬਾਰੇ ਜੇਕਰ ਕੋਈ ਨਿਰਦੇਸ਼ ਬਣਾਉਣੇ ਨੇ, ਅਸੀਂ ਉਹਨਾਂ ਨੂੰ ਗਾਈਡਲਾਈਨਸ ਦੇਣੀਆਂ ਨੇ, ਤਾਂ ਉਹਨਾਂ ਦੇ ਨਾਲ ਸੰਬੰਧਿਤ ਵੀ ਸਾਨੂੰ ਜਿਹੜੀ ਮਦਦ ਉਹ ਮਿਲਦੀ ਹੈ। ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜਿਹੜਾ ਰਿਕਾਰਡ ਹੈ, ਉਹਨਾਂ ਨੂੰ ਲਿਖਤੀ ਰੂਪ ਦੇ ਕੇ ਤਿਆਰ ਕੀਤਾ ਜਾਂਦਾ ਹੈ। ਘਟਨਾਵਾਂ ਦੇ ਰਿਕਾਰਡ ਨੂੰ ਵਿਦਿਆਰਥੀਆਂ ਦੇ ਕਾਰਜ ਦੇ ਪ੍ਰਦਰਸ਼ਨ ਦੇ ਆਧਾਰ 'ਤੇ ਹੀ ਤਿਆਰ ਕੀਤਾ ਜਾਂਦਾ ਹੈ, ਭਾਵ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਪਰਫੋਰਮੈਂਸ ਦਿੱਤੀ ਹੈ, ਜਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ ਨੇ। ਅਤੇ ਰਿਕਾਰਡ ਸੰਖੇਪ, ਵਸਤੂਨਿਸ਼ਠ ਅਤੇ ਖਾਸ ਉਦੇਸ਼ ਨੂੰ ਪੂਰਾ ਕਰਨ ਵਾਲੇ ਹੁੰਦੇ ਨੇ, ਭਾਵ ਕਿ ਬਹੁਤੀ ਡਿਟੇਲ ਦੇ ਵਿੱਚ ਨਹੀਂ ਹੁੰਦਾ, ਸਿਰਫ ਬੱਚੇ ਨਾਲ ਜਿਹੜੀ ਜ਼ਰੂਰੀ ਜ਼ਰੂਰੀ ਗੱਲ ਹੁੰਦੀ ਹੈ ਉਹ ਇਹਦੇ ਵਿੱਚ ਮੈਂਸ਼ਨ ਕੀਤੀ ਹੁੰਦੀ ਹੈ। ਕਿਸੇ ਘਟਨਾ ਦੇ ਹੁੰਦੇ ਸਮੇਂ ਲਿਖੇ ਜਾਣ ਵਾਲੇ ਜਿਹੜੇ ਰਿਕਾਰਡ ਨੇ ਉਹ ਸਭ ਤੋਂ ਵਧੀਆ ਹੁੰਦੇ ਨੇ। ਅਤੇ ਅਧਿਆਪਕ ਦੁਆਰਾ ਬਣਾਏ ਗਏ ਰਿਕਾਰਡ ਤੋਂ ਵਿਦਿਆਰਥੀਆਂ ਨੇ ਜਿਹੜੀਆਂ ਵਿਵਹਾਰ ਨਾਲ ਸੰਬੰਧਿਤ ਉਹਨਾਂ ਦੀਆਂ ਖਾਸੀਅਤਾਂ ਨੇ, ਉਹਨਾਂ ਦੇ ਬਾਰੇ ਸਾਨੂੰ ਪਤਾ ਲੱਗਦਾ ਹੈ। ਅਤੇ ਇਹ ਜਿਹੜੇ ਰਿਕਾਰਡ ਨੇ ਵੱਖ-ਵੱਖ ਪਰਿਸਥਿਤੀਆਂ ਵਿੱਚ ਵਿਦਿਆਰਥੀਆਂ ਦੀਆਂ ਪ੍ਰਤੀਕਿਰਿਆਵਾਂ 'ਤੇ ਚਾਨਣਾ ਵੀ ਪਾਉਂਦੇ ਨੇ। ਘਟਨਾਵਾਂ ਦਾ ਰਿਕਾਰਡ ਵਿਦਿਆਰਥੀਆਂ ਦੇ ਨਾਲ ਨਾਲ ਮਿਲ ਕੇ ਸਮੇਂ-ਸਮੇਂ 'ਤੇ ਸਾਂਝੇ ਤੌਰ 'ਤੇ ਵੀ ਬਣਾਏ ਜਾ ਸਕਦੇ ਨੇ, ਕਿਉਂਕਿ ਬੱਚਿਆਂ ਦੇ ਨਾਲ ਗੱਲਬਾਤ ਵੀ ਕਰਨੀ ਹੁੰਦੀ ਹੈ। ਇਹ ਰਿਕਾਰਡ ਵਿਦਿਆਰਥੀਆਂ ਦੇ ਕਹਿਣ 'ਤੇ ਵੀ ਬਣਾਏ ਜਾ ਸਕਦੇ ਨੇ ਅਤੇ ਇਹ ਵਿਦਿਆਰਥੀਆਂ ਦੇ ਮਾਤਾ ਪਿਤਾ ਦੇ ਨਾਲ ਵੀ ਸਾਂਝਾ ਕੀਤਾ ਜਾ ਸਕਦਾ ਹੈ। ਹੁਣ ਘਟਨਾਵਾਂ ਦਾ ਜਿਹੜਾ ਰਿਕਾਰਡ ਰੱਖਿਆ ਜਾਂਦਾ, ਉਹ ਨਾਲ ਕਿਸੇ ਵਿਦਿਆਰਥੀ ਦੇ ਜਿਹੜਾ ਵਿਵਹਾਰ ਹੁੰਦਾ ਉਹਦੀ ਪਰਖ ਕੀਤੀ ਜਾ ਸਕਦੀ ਹੈ ਅਤੇ ਇਹਨੂੰ ਕਿਸੇ ਮਹੱਤਵਪੂਰਨ ਘਟਨਾ ਦਾ ਹੋਣਾ, ਵਿਦਿਆਰਥੀ ਦੀ ਜ਼ਿੰਦਗੀ ਨਾਲ ਜੁੜੇ ਹੋਏ ਅਧਿਐਨ, ਵਿਦਿਆਰਥੀ ਦੇ ਕੰਮ ਦਾ ਇੱਕ ਚਿੱਤਰ, ਕਿਸੇ ਘਟਨਾ ਦਾ ਇੱਕ ਪਲ, ਕਿਸੇ ਭਾਗ ਲਈ ਘਟਨਾ ਦਾ ਵਰਣਨ ਆਦਿ ਦੇ ਤੌਰ 'ਤੇ ਵੀ ਅਸੀਂ ਪਰਿਭਾਸ਼ਿਤ ਕਰ ਸਕਦੇ ਹਾਂ। ਅਤੇ ਰਿਕਾਰਡ ਅਧਿਆਪਕ ਜਾਂ ਕੌਂਸਲਰ ਦੁਆਰਾ ਨਿਰੀਖਣ ਕੀਤੇ ਵਿਵਹਾਰ ਦੀਆਂ ਮਿਸਾਲਾਂ ਦਾ ਸੰਗ੍ਰਹਿ ਵੀ ਹੁੰਦਾ ਹੈ। ਹੁਣ ਨੈਕਸਟ ਅਸੀਂ ਗੱਲ ਕਰਾਂਗੇ ਸਵਾਲ, ਕੁਇਜ਼। ਕੁਇਜ਼ ਇੱਕ ਤਰ੍ਹਾਂ ਦੀ ਬੌਧਿਕ ਖੇਡ ਹੁੰਦੀ ਹੈ।
ਜਾਂ ਇਹ ਕਹਿ ਲਓ ਵੀ ਬੌਧਿਕ ਪ੍ਰੀਖਿਆ ਹੁੰਦੀ ਹੈ, ਜਿਹਦੇ ਵਿੱਚ ਕਿਸੇ ਵਿਅਕਤੀਆਂ ਜਾਂ ਟੀਮਾਂ ਦਾ ਆਪਸ ਵਿੱਚ ਮੁਕਾਬਲਾ ਹੁੰਦਾ ਹੈ। ਇੱਕ ਇੱਕ ਵਿਅਕਤੀ ਵੀ ਹੋ ਸਕਦਾ ਟੀਮ ਦੇ ਵਿੱਚ ਤੇ ਇੱਕ ਤੋਂ ਵੱਧ ਵੀ ਹੋ ਸਕਦੇ ਨੇ। ਭਾਵ ਟੀਮ ਵੀ ਦੋ ਹੋਣਗੀਆਂ ਵੱਧ ਤੋਂ ਵੱਧ, ਕਿੰਨੀਆਂ ਮਰਜ਼ੀ ਰੱਖੀਆਂ ਜਾ ਸਕਦੀਆਂ ਨੇ, ਪਰ ਦੋ ਹੋਣੀਆਂ ਜ਼ਰੂਰੀ ਨੇ। ਹਰ ਵਿਅਕਤੀ ਜਾਂ ਟੀਮ ਤੋਂ ਕੁਝ ਸਵਾਲ ਪੁੱਛੇ ਜਾਂਦੇ ਹਨ, ਜਿਨ੍ਹਾਂ ਦਾ ਉਹਨਾਂ ਨੇ ਠੀਕ ਜਵਾਬ ਦੇਣਾ ਹੁੰਦਾ ਹੈ। ਸਭ ਤੋਂ ਵੱਧ ਸਹੀ ਉੱਤਰ ਦੇਣ ਵਾਲੀ ਜਿਹੜੀ ਟੀਮ ਆ, ਉਹਨੂੰ ਵਿਜੇਤਾ ਘੋਸ਼ਿਤ ਕੀਤਾ ਜਾਂਦਾ ਹੈ। ਕੁਇਜ਼ ਇੱਕ ਤਰ੍ਹਾਂ ਦਾ ਮੌਖਿਕ ਆਬਜੈਕਟਿਵ ਕਿਸਮ ਦਾ ਪ੍ਰੀਖਣ ਹੁੰਦਾ ਹੈ, ਭਾਵ ਜਿਹਦੇ 'ਚ ਉਹਨਾਂ ਤੋਂ ਮੂੰਹ ਜ਼ਬਾਨੀ ਜਿਹੜੇ ਪ੍ਰਸ਼ਨ ਨੇ ਉਹ ਪੁੱਛੇ ਜਾਂਦੇ ਨੇ। ਆਮ ਤੌਰ 'ਤੇ ਕੁਇਜ਼ ਨੂੰ ਕੁਝ ਹਿੱਸਿਆਂ ਦੇ ਵਿੱਚ ਵੰਡ ਲਿਆ ਜਾਂਦਾ, ਜਿਹਨੂੰ ਰਾਊਂਡ ਕਹਿੰਦੇ ਨੇ। ਹੁਣ ਤੁਸੀਂ ਟੀਵੀ 'ਤੇ ਦੇਖਿਆ ਹੋਵੇਗਾ ਅੰਤਾਕਸ਼ਰੀ, ਤਾਂ ਪੁਰਾਣੇ ਟਾਈਮ ਦੇ ਵਿੱਚ ਥੋੜ੍ਹਾ ਚੱਲਦਾ ਹੁੰਦਾ ਸੀ। ਅਤੇ ਹਰ ਭਾਗ ਵਿੱਚ ਟੀਮ ਤੋਂ ਇੱਕ ਜਾਂ ਵੱਧ ਜਿਹੜੇ ਸਵਾਲ ਨੇ ਉਹ ਪੁੱਛੇ ਜਾਂਦੇ ਨੇ। ਉਹ ਡਿਪੈਂਡ ਕਰਦਾ ਕਿ ਰਾਊਂਡ ਦੇ ਵਿੱਚ ਕਿੰਨੇ ਜਿਹੜੇ ਸਵਾਲ ਨੇ ਉਹ ਰੱਖੇ ਨੇ। ਕਈ ਦੇਸ਼ਾਂ ਦੇ ਵਿੱਚ ਕੁਇਜ਼ ਨੂੰ ਮੁਲਾਂਕਣ ਦੇ ਸਾਧਨ ਦੇ ਤੌਰ 'ਤੇ ਵੀ ਇਸਤੇਮਾਲ ਕੀਤਾ ਜਾਂਦਾ ਅਤੇ ਇੱਕ ਪਾਠ ਸਹਾਇਕ ਕਿਰਿਆ ਦੇ ਤੌਰ 'ਤੇ ਵੀ ਇਹਨੂੰ ਵਰਤਿਆ ਜਾਂਦਾ, ਜਿਸ ਦਾ ਉਦੇਸ਼ ਪਾਠ ਕਿਰਿਆਵਾਂ ਨਾਲ ਸਿੱਧੇ ਤੌਰ 'ਤੇ ਸੰਬੰਧਿਤ ਹੁੰਦਾ ਹੈ ਅਤੇ ਸਾਧਨ ਨਾਲ ਵਿਦਿਆਰਥੀਆਂ ਦਾ ਮਨ ਪਰਚਾਵਾ ਵੀ ਹੁੰਦਾ ਹੈ ਅਤੇ ਉਹਨਾਂ ਦਾ ਗਿਆਨ ਵੀ ਅਸੀਂ ਪਰਖ ਸਕਦੇ ਹਾਂ ਕਿ ਉਹਨਾਂ ਨੂੰ ਇਸ ਵਿਸ਼ੇ ਨਾਲ ਸੰਬੰਧਿਤ ਕਿੰਨੀ ਨੌਲੇਜ ਹੈ, ਅਤੇ ਨਾਲ ਨਾਲ ਉਹਨਾਂ ਦੇ ਗਿਆਨ ਦੇ ਵਿੱਚ ਵੀ ਵਾਧਾ ਹੁੰਦਾ ਹੈ ਅਤੇ ਕੁਝ ਵਿਦਿਆਰਥੀਆਂ ਦੇ ਵਿੱਚ ਮੁਕਾਬਲੇ ਦੀ ਭਾਵਨਾ ਵੀ ਪੈਦਾ ਕਰਦਾ ਹੈ। ਹੁਣ ਹੈ ਰਜੇ ਸਹਿਪਾਠੀਆਂ ਦੁਆਰਾ ਮੁਲਾਂਕਣ, ਕਿਉਂਕਿ ਸਹਿਪਾਠੀ ਭਾਵ ਕਿ ਨਾਲ ਰਹਿਣ ਵਾਲੇ ਦੋਸਤ ਮਿੱਤਰ, ਉਹਨਾਂ ਦੁਆਰਾ ਵੀ ਅਸੀਂ ਮੁਲਾਂਕਣ ਕਰ ਸਕਦੇ ਹਾਂ। ਸਹਿਪਾਠੀਆਂ ਵੱਲੋਂ ਮੁਲਾਂਕਣ ਤੋਂ ਸਾਫ਼ ਹੈ ਕਿ ਇਸ ਵਿੱਚ ਕਿਸੇ ਵਿਦਿਆਰਥੀ ਦੇ ਕਿਰਿਆਵਾਂ ਦਾ ਉਸਦੇ ਸਹਿਪਾਠੀਆਂ ਦੁਆਰਾ ਮੁਲਾਂਕਣ ਕੀਤਾ ਜਾ ਸਕਦਾ ਹੈ। ਇਸ ਵਿੱਚ ਵਿਦਿਆਰਥੀਆਂ ਨੂੰ ਮੁਲਾਂਕਣ ਦੇ ਉਦੇਸ਼ ਅਤੇ ਢੰਗ ਪੂਰੀ ਤਰ੍ਹਾਂ ਪਤਾ ਹੁੰਦੇ ਨੇ ਕਿ ਅਸੀਂ ਕਿਵੇਂ ਕਰਨਾ ਹੈ ਅਤੇ ਅਧਿਆਪਕ ਮੁਲਾਂਕਣ ਦੀਆਂ ਬਰੀਕੀਆਂ ਤੋਂ ਉਹਨਾਂ ਤੋਂ ਜਾਣੂ ਕਰਵਾ ਦਿੰਦਾ ਹੈ। ਵਿਦਿਆਰਥੀਆਂ ਨੂੰ ਇੱਕ ਅਭਿਆਸ ਵੀ ਕਰਵਾਇਆ ਜਾ ਸਕਦਾ ਹੈ ਵੀ ਜਿਹਦੇ ਨਾਲ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਮੈਂ ਮੁਲਾਂਕਣ ਕਿਸ ਤਰੀਕੇ ਨਾਲ ਕਰਨਾ ਹੈ। ਵਿਦਿਆਰਥੀਆਂ ਨੂੰ ਲਿਖਤ ਰੂਪ ਵਿੱਚ ਮੁਲਾਂਕਣ ਦੇ ਢੰਗ, ਉਦੇਸ਼, ਅਸੂਲ, ਸਮਾਂ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਜਾਂਦੀ ਹੈ ਅਤੇ ਉਹਨਾਂ ਦੇ ਸਾਰੇ ਜਿਹੜੇ ਕੋਈ ਵੀ ਕਿਸੇ ਤਰ੍ਹਾਂ ਦੇ ਡਾਊਟਸ ਹੁੰਦੇ ਨੇ, ਸ਼ੱਕ ਹੁੰਦੇ ਨੇ, ਉਹਨਾਂ ਨੂੰ ਦੂਰ ਕਰ ਦਿੱਤਾ ਜਾਂਦਾ ਹੈ। ਵਿਦਿਆਰਥੀ ਇਸ ਜਾਣਕਾਰੀ ਦੀ ਮਦਦ ਦੇ ਨਾਲ ਆਪਣੇ ਸਹਿਪਾਠੀਆਂ ਦਾ ਮੁਲਾਂਕਣ ਕਰਦੇ ਹਨ ਅਤੇ ਉਹਨਾਂ ਦੇ ਨਤੀਜੇ ਦੀ ਜਾਣਕਾਰੀ ਅਧਿਆਪਕ ਤੱਕ ਪਹੁੰਚਾਉਂਦੇ ਨੇ। ਅਤੇ ਇਹਦੇ ਵਿੱਚ ਮੁਲਾਂਕਣ ਲਈ ਜਿਹੜਾ ਵਿਦਿਆਰਥੀ ਉਹ ਚੈੱਕ ਲਿਸਟ, ਰੇਟਿੰਗ ਸਕੇਲ, ਇਹਨਾਂ ਚੀਜ਼ਾਂ ਦਾ ਇਸਤੇਮਾਲ ਵੀ ਕਰ ਸਕਦਾ ਹੈ। ਆਰੰਭ ਦੇ ਵਿੱਚ ਵਿਦਿਆਰਥੀਆਂ ਨੂੰ ਅਧਿਆਪਕ ਵੱਲੋਂ ਇਹ ਦਿੱਤੀ ਜਾ ਸਕਦੀ ਹੈ ਅਤੇ ਕਈ ਵਾਰ ਇਸ ਦੀ ਸਮਝ ਹੋਣ ਤੋਂ ਬਾਅਦ ਜਿਹੜੇ ਵਿਦਿਆਰਥੀ ਨੂੰ ਆਪਣੀ ਲੋੜ ਮੁਤਾਬਕ ਵੀ ਇਹਨਾਂ ਦਾ ਵਿਕਾਸ ਕਰ ਸਕਦੇ ਨੇ। ਸਹਿਪਾਠੀਆਂ ਵੱਲੋਂ ਮੁਲਾਂਕਣ ਲਈ ਕਲਾਸ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਮਹੱਤਵਪੂਰਨ ਹੁੰਦਾ ਹੈ ਅਤੇ ਵਿਦਿਆਰਥੀ ਕਲਾਸ ਦੇ ਵਿੱਚ ਆਪਣੇ ਆਪ ਨੂੰ ਵਿਅਕਤ ਕਰਨ ਦੇ ਲਈ, ਭਾਵ ਆਪਣੇ ਆਪ ਨੂੰ ਦੱਸਣ ਦੇ ਲਈ ਸੁਤੰਤਰ ਮਹਿਸੂਸ ਕਰਦੇ ਹੋਣੇ ਚਾਹੀਦੇ ਨੇ ਅਤੇ ਉਹਨਾਂ ਤੋਂ ਇਹ ਵੀ ਆਸ ਕੀਤੀ ਜਾਂਦੀ ਹੈ ਕਿ ਉਹ ਸਾਰਾ ਜਿਹੜਾ ਮੁਲਾਂਕਣ ਹੈ ਪੂਰੀ ਇਮਾਨਦਾਰੀ ਅਤੇ ਸੱਚਾਈ ਦੇ ਨਾਲ ਕਰਨਗੇ। ਅਤੇ ਅਧਿਆਪਕ ਇਸ ਢੰਗ ਨਾਲ ਭਾਵੇਂ ਵਿਦਿਆਰਥੀਆਂ ਦਾ ਛੋਟਾ ਸਮੂਹ ਹੈ, ਭਾਵੇਂ ਵੱਡਾ ਹੈ, ਤਾਂ ਸਾਰਿਆਂ 'ਤੇ ਉਹ ਇਹਨੂੰ ਇਸਤੇਮਾਲ ਕਰ ਸਕਦਾ ਹੈ। ਨੈਕਸਟ ਹੈ ਸਵੈ ਮੁਲਾਂਕਣ।
ਆਤਮ ਮੁਲਾਂਕਣ ਆਪਣੇ ਆਪ ਦੇ ਕੁਝ ਖਾਸ ਪੱਖਾਂ ਦਾ ਮੁਲਾਂਕਣ ਕਰਨ ਨੂੰ ਕਹਿੰਦੇ ਨੇ। ਹੁਣ ਜਿਵੇਂ ਆਪਾਂ ਆਪਣੇ ਆਪ ਨੂੰ ਐਨਾਲਾਈਜ਼ ਕਰ ਸਕਦੇ ਹਾਂ, ਕਿਉਂਕਿ ਸਾਨੂੰ ਪਤਾ ਸਾਡੇ 'ਚ ਕਿਹੜੇ ਗੁਣ ਨੇ ਤੇ ਕਿਹੜੀਆਂ ਕਮੀਆਂ ਨੇ। ਇਸ ਨਾਲ ਵਿਦਿਆਰਥੀ ਆਪਣੇ ਅੰਦਰ ਵੇਖਦੇ ਹਨ। ਅੰਦਰ ਵੇਖਣ ਦਾ ਮਤਲਬ ਆਪਣੇ ਬਾਰੇ ਸੋਚਦੇ ਨੇ ਕਿ ਮੈਂ ਕੀ ਚੰਗਾ ਕਰਦਾ, ਮੈਂ ਪੜ੍ਹਨ ਦੇ ਵਿੱਚ ਕਿਸ ਤਰ੍ਹਾਂ ਦਾ ਜਾਂ ਮੈਂ ਕਿੰਨਾ ਕੁ ਪੜ੍ਹਦਾ, ਤੇ ਆਪਣੇ ਜਿਹੜੇ ਦੋਸ਼ ਨੇ ਤੇ ਸ਼ਕਤੀਆਂ ਨੇ, ਉਹਨਾਂ ਤੋਂ ਜਾਣੂ ਹੋ ਜਾਂਦੇ ਨੇ। ਇਹ ਸਭ ਕਿਰਿਆ ਦੇ ਦੌਰਾਨ ਉਹ ਆਪਣੇ ਕਈ ਪੱਖਾਂ ਤੋਂ ਵਾਕਫ ਹੋ ਜਾਂਦੇ ਨੇ, ਜਾਣੂ ਹੋ ਜਾਂਦੇ ਨੇ, ਜਿਨ੍ਹਾਂ ਵੱਲ ਉਹਨਾਂ ਨੇ ਕਦੇ ਪਹਿਲਾਂ ਧਿਆਨ ਨਹੀਂ ਦਿੱਤਾ ਹੁੰਦਾ। ਤਾਂ ਅਸੀਂ ਬੱਚਿਆਂ ਨੂੰ ਆਪ ਕਹਿਣਾ ਕਿ ਤੁਸੀਂ ਆਪਣੇ ਮੁਲਾਂਕਣ ਆਪ ਕਰਨਾ ਕਿ ਤੁਸੀਂ ਕਿਹੜੇ ਸਬਜੈਕਟ ਨੂੰ ਕਿੰਨਾ ਟਾਈਮ ਪੜ੍ਹਦੇ ਹੋ ਤੇ ਕਿਹਨੂੰ ਜ਼ਿਆਦਾ ਟਾਈਮ ਦਿੰਦੇ ਹੋ, ਕਿਹਨੂੰ ਘੱਟ ਟਾਈਮ ਦਿੰਦੇ ਹੋ, ਕਿਹੜੀ ਐਕਟੀਵਿਟੀ ਤੁਹਾਨੂੰ ਜ਼ਿਆਦਾ ਚੰਗੀ ਲੱਗਦੀ ਹੈ। ਜਦੋਂ ਬੱਚੇ ਲਿਖ ਕੇ ਲਿਆਉਣਗੇ ਤਾਂ ਆਪਣੇ ਬਾਰੇ ਉਹ ਸਾਰਾ ਕੁਝ ਤੁਹਾਨੂੰ ਸ਼ੋਅ ਕਰ ਦੇਣਗੇ, ਦੱਸ ਦੇਣਗੇ। ਆਪਣੀ ਜਿਹੜੀ ਸ਼ਕਤੀਆਂ ਨੇ, ਸ਼ਕਤੀਆਂ ਦਾ ਮਤਲਬ ਕਿ ਜਿਹੜੇ ਉਹਨਾਂ ਦੇ ਵਿੱਚ ਪੋਜ਼ੀਟਿਵ ਪੁਆਇੰਟਸ ਨੇ, ਉਹਨਾਂ ਤੋਂ ਵਾਕਫ ਹੋਣ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਇੱਕ ਜਿਹੜੀ ਪ੍ਰੇਰਨਾ ਉਹ ਵੀ ਪੈਦਾ ਹੁੰਦੀ ਹੈ। ਤੇ ਸਵੈ ਮੁਲਾਂਕਣ ਆਪਣੇ ਪੱਖਾਂ ਦੀਆਂ ਜਿਹੜੀਆਂ ਸ਼ਕਤੀਆਂ ਤੇ ਕਮਜ਼ੋਰੀਆਂ ਨੂੰ ਵਾਕਫ ਕਰਾਉਣ ਦਾ ਇੱਕ ਢੰਗ ਹੈ। ਸਵੈ ਮੁਲਾਂਕਣ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹ ਵਧੀਆ ਸਿੱਖਿਅਕ ਬਣ ਸਕਦੇ ਨੇ, ਤੇ ਜਦੋਂ ਵਿਦਿਆਰਥੀ ਆਪਣੇ ਆਪ ਨੂੰ ਇਸ ਢੰਗ ਦੇ ਵਿੱਚੋਂ ਦੀ ਲੰਘਾਉਂਦਾ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਕਿਸ ਥਾਂ 'ਤੇ ਖੜ੍ਹੇ ਨੇ, ਕੀ ਸਿੱਖ ਰਹੇ ਨੇ ਤੇ ਕਿਸ ਤਰ੍ਹਾਂ ਸਿੱਖ ਰਹੇ ਨੇ। ਤੇ ਇਸ ਤਰ੍ਹਾਂ ਜਿਹੜੇ ਵਿਦਿਆਰਥੀ ਨੇ ਉਹ ਸਿੱਖਣ ਕਿਰਿਆ ਤੋਂ ਹਟ ਕੇ ਆਪਣੇ ਜਿਹੜੇ ਸਿੱਖਣ ਦੇ ਢੰਗ ਨੇ ਉਹਨਾਂ ਦਾ ਵੀ ਵਿਸ਼ਲੇਸ਼ਣ ਕਰਦੇ ਨੇ। ਤੇ ਹੁਣ ਨੈਕਸਟ ਅਸੀਂ ਗੱਲ ਕਰਾਂਗੇ ਅਵਲੋਕਨ, ਨਿਰੀਖਣ। ਸੀਸੀ ਵਿੱਚ ਇਸਤੇਮਾਲ ਹੋਣ ਵਾਲੇ ਵੱਖ-ਵੱਖ ਢੰਗਾਂ ਦੇ ਵਿੱਚੋਂ ਅਵਲੋਕਨ ਵੀ ਇੱਕ ਢੰਗ ਹੈ, ਜਿਹਨੂੰ ਅਸੀਂ ਨਿਰੀਖਣ ਵੀ ਕਹਿ ਦਿੰਦੇ ਹਾਂ, ਆਬਜ਼ਰਵੇਸ਼ਨ। ਵਿਦਿਆਰਥੀਆਂ ਦਾ ਕੁਦਰਤੀ ਜਾਂ ਔਪਚਾਰਿਕ ਹਾਲਤਾਂ ਦੇ ਵਿੱਚ ਉਹਨਾਂ ਨੇ ਕਿਰਿਆਵਾਂ, ਗਤੀਵਿਧੀਆਂ ਜਾਂ ਵਿਵਹਾਰ ਦਾ ਨਿਰੀਖਣ ਕਰਨਾ ਅਵਲੋਕਨ ਕਹਾਉਂਦਾ ਹੈ। ਕੁਦਰਤੀ ਭਾਵ ਕਿ ਬੱਚੇ ਜਿਵੇਂ ਗਰਾਊਂਡ ਦੇ ਵਿੱਚ ਖੇਡ ਰਹੇ ਨੇ ਤਾਂ ਉਹਨਾਂ ਨੂੰ ਦੇਖਿਆ ਜਾ ਸਕੇ ਕਿਹੜਾ ਵਿਦਿਆਰਥੀ ਕੀ ਕਰ ਰਿਹਾ। ਹੁਣ ਕਲਾਸ ਦੇ ਵਿੱਚ ਇਹ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ ਜੀ, ਨੈਚੁਰਲ ਦੇਖਣਾ ਬੱਚਿਆਂ ਨੂੰ। ਹੁਣ ਔਪਚਾਰਿਕ ਜਿਵੇਂ ਅਧਿਆਪਕ ਵਿਦਿਆਰਥੀਆਂ ਨੂੰ ਕਹਿ ਰਿਹਾ ਕਿ ਤੁਸੀਂ ਕਿਸੇ ਖਾਸ ਸਿਚੁਏਸ਼ਨ ਦੇ ਵਿੱਚ ਕਿਸ ਤਰ੍ਹਾਂ ਬਿਹੇਵ ਕਰੋਗੇ, ਤਾਂ ਉੱਥੇ ਉਹਨਾਂ ਨੂੰ ਸਿਚੁਏਸ਼ਨ ਪੇਸ਼ ਕੀਤੀ ਜਾਂਦੀ ਹੈ, ਉਹਦੇ ਵਿੱਚ ਅਸੀਂ ਬੱਚਿਆਂ ਦਾ ਜਿਹੜਾ ਵਿਵਹਾਰ ਆ ਉਹ ਦੇਖਦੇ ਹਾਂ। ਤੇ ਵਿਦਿਆਰਥੀਆਂ ਦੇ ਵਿਵਹਾਰ ਦੇ ਨਾਲ ਜੁੜੀ ਜਾਣਕਾਰੀ ਉਹਨਾਂ ਦਾ ਕੁਦਰਤੀ ਹਾਲਤਾਂ ਵਿੱਚ ਨਿਰੀਖਣ ਕਰਕੇ ਅਸੀਂ ਹਾਸਲ ਕਰ ਸਕਦੇ ਹਾਂ। ਤੇ ਇਹ ਗਿਆਨ ਹੈ ਜਿਹੜਾ ਅਧਿਆਪਕ ਸਹੀ ਕੀਤੇ ਗਏ ਅਵਲੋਕਨ 'ਤੇ ਨਿਰਭਰ ਕਰਦਾ ਕਿ ਅਧਿਆਪਕ ਨੇ ਕਿਸ ਤਰੀਕੇ ਨਾਲ ਬੱਚੇ ਨੂੰ ਓਬਜ਼ਰਵ ਕੀਤਾ। ਵਿਦਿਆਰਥੀਆਂ ਨੂੰ ਔਕੜਾਂ ਹੱਲ ਕਰਦੇ ਸਮੇਂ, ਕਿਰਿਆਵਾਂ ਦੌਰਾਨ ਸੋਚਦੇ ਸਮੇਂ ਤੇ ਆਪਣੇ ਸਹਿਪਾਠੀਆਂ ਨਾਲ ਗੱਲ ਕਰਦੇ ਸਮੇਂ ਅਸੀਂ ਜੇਕਰ ਉਹਨਾਂ ਦਾ ਅਵਲੋਕਨ ਕਰਾਂਗੇ, ਉਹਨਾਂ ਨੂੰ ਓਬਜ਼ਰਵ ਕਰਾਂਗੇ, ਤਾਂ ਅਸੀਂ ਉਹਨਾਂ ਬਾਰੇ ਦੇਖ ਸਕਦੇ ਹਾਂ ਕਿ ਉਹ ਕੀ ਕਰ ਰਹੇ ਨੇ, ਉਹਨਾਂ ਦਾ ਫੇਸ ਦੇ ਜਿਹੜੇ ਐਕਸਪ੍ਰੈਸ਼ਨਸ ਨੇ, ਰਿਐਕਸ਼ਨਸ ਨੇ, ਉਹ ਕੀ ਨੇ। ਇਸ ਤਰ੍ਹਾਂ ਅਧਿਆਪਕ ਨੂੰ ਵਿਦਿਆਰਥੀਆਂ ਦੇ ਕਾਰਜ ਕਰਨ ਦਾ ਤਰੀਕਾ, ਉਹਨਾਂ ਦੀਆਂ ਆਦਤਾਂ ਤੇ ਕਮਜ਼ੋਰੀਆਂ ਆਦਿ ਦਾ ਵੀ ਪਤਾ ਲੱਗਦਾ ਹੈ। ਤੇ ਅਧਿਆਪਕ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਵਿਦਿਆਰਥੀਆਂ ਦੀ ਜਿਹੜੀ ਕਾਮਯਾਬੀ ਉਹਦੇ ਲਈ ਕੀ ਜ਼ਰੂਰੀ ਹੈ। ਹਰੇਕ ਵਿਦਿਆਰਥੀ ਔਕੜ ਆਉਣ 'ਤੇ ਕੀ ਕਰਦਾ ਹੈ, ਦੂਸਰੇ ਵਿਦਿਆਰਥੀ ਨਾਲ ਗੱਲਬਾਤ ਸਿੱਖਣ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦਾ ਹੈ। ਹੁਣ ਜਦੋਂ ਬੱਚੇ ਆਪਸ ਵਿੱਚ ਗੱਲਬਾਤ ਕਰਦੇ ਨੇ ਤਾਂ ਉਹ ਸਿੱਖਦੇ ਨੇ, ਤਾਂ ਅਧਿਆਪਕ ਇਹ ਦੇਖ ਸਕਦੇ ਕਿ ਸਿੱਖਣ ਕਿਵੇਂ ਪ੍ਰਭਾਵਿਤ ਹੁੰਦਾ, ਕਿਉਂਕਿ ਬੱਚਾ ਬੱਚੇ ਤੋਂ ਜ਼ਿਆਦਾ ਸਿੱਖਦਾ ਹੈ, ਅਤੇ ਵਿਦਿਆਰਥੀਆਂ ਨੂੰ ਅੱਗੇ ਸਿੱਖਣ ਦੇ ਲਈ ਕੀ ਚਾਹੀਦਾ ਹੈ। ਜਿਹੜਾ ਅਵਲੋਕਨ ਹੈ ਉਹ ਗੈਰ ਰਸਮੀ ਵੀ ਹੋ ਸਕਦਾ, ਰਸਮੀ ਵੀ ਹੋ ਸਕਦਾ ਤੇ ਢਾਂਚਾਗਤ ਵੀ ਹੋ ਸਕਦਾ। ਢਾਂਚਾਗਤ ਦਾ ਮਤਲਬ ਸਟਰਕਚਰਡ, ਵੈਲ ਪਲੈਨਡ।
ਨੈਕਸਟ ਹੈ ਰਿਸਰਚ ਕੰਮ ਜਾਂ ਸੁਧਾਰ ਕੰਮ। ਕਿਸੇ ਨਵੇਂ ਕੰਮ, ਪੁਰਾਣੀ ਮੁਸ਼ਕਿਲ ਨੂੰ ਹੱਲ ਕਰਨ, ਨਵੇਂ ਵਿਚਾਰ ਦੇਣ, ਨਵੇਂ ਸਿਧਾਂਤ ਬਣਾਉਣ ਲਈ ਵਿਗਿਆਨਿਕ ਤਰੀਕੇ ਨਾਲ ਕੰਮ ਕਰਨ ਨੂੰ ਕੀ ਕਿਹਾ ਜਾਂਦਾ ਹੈ? ਸੁਧਾਰ ਕੰਮ। ਸੁਧਾਰ ਨੂੰ ਗਿਆਨ ਦੀ ਖੋਜ ਕਰਨਾ ਵੀ ਕਿਹਾ ਜਾਂਦਾ ਹੈ। ਕਿਸੇ ਵੀ ਖੋਜ ਕੰਮ ਦਾ ਮੂਲ ਉਦੇਸ਼ ਗਿਆਨ ਦੀ ਖੋਜ ਕਰਨਾ, ਵਿਕਾਸ ਕਰਨਾ ਹੁੰਦਾ ਹੈ। ਹੁਣ ਜਦੋਂ ਕੋਈ ਵੀ ਖੋਜ ਕੀਤੀ ਜਾਂਦੀ ਹੈ ਤਾਂ ਜਦ ਤੱਕ ਉਹਦੇ ਵਿੱਚ ਨਵਾਂ ਜਿਹੜਾ ਫੈਕਟ ਹੈ ਉਹ ਕੱਢਿਆ ਜਾਂਦਾ ਹੈ ਜਾਂ ਜਿਹੜੇ ਪੁਰਾਣੇ ਫੈਕਟਸ ਹੁੰਦੇ ਨੇ ਉਹਨਾਂ ਵਿੱਚ ਸੋਧ ਕੀਤੀ ਜਾਂਦੀ ਹੈ ਤਾਂ ਕਿ ਮਨੁੱਖ ਰਾਹੀਂ ਇਸਤੇਮਾਲ ਕੀਤੇ ਜਾਣ ਵਾਲੇ ਗਿਆਨ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾ ਸਕੇ। ਇਸ ਲਈ ਕਈ ਤਰ੍ਹਾਂ ਦੇ ਜਿਹੜੇ ਵਿਗਿਆਨਿਕ ਤਰੀਕੇ ਨੇ, ਉਹਨਾਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਡੀਅਰ ਸਟੂਡੈਂਟਸ, ਇਹ ਸੀ ਸੀਸੀਈ ਦੀਆਂ ਵਿਧੀਆਂ, ਨਿਰੰਤਰ, ਵਿਆਪਕ ਤੇ ਜਿਹੜਾ ਅਸੀਂ ਸਮੁੱਚਾ ਮੁਲਾਂਕਣ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ ਕਿਹੜੀਆਂ ਵਿਧੀਆਂ ਨਾਲ ਕੀਤਾ ਜਾਂਦਾ ਹੈ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.